ਹੋ ਕੌਣ ਕਹਿੰਦਾ ਦਰਿਆ ਠੱਲ੍ਹ ਨਹੀਂ ਸਕਦੇ, ਨੱਥ ਸਿੰਘਾਂ ਦਰਿਆ ਪਾਈ ਆ। ਪੰਜਾਬੀਆਂ ਦਾ ਦਿਲ ਵੱਡਾ ਏ, ਤਾਈਓਂ ਸੇਵਾ ਥਾਂ ਥਾਂ ਲਾਈ ਆ। ਤੂੰ ਪਿੱਛੇ ਮੁੜ ਕੇ ਦੇਖ ਜਰਾ, ਛੋਟਾ ਭਾਈ ਹਰਿਆਣਾ ਆਉਂਦਾ ਹੂ। Punjab da eka ਦੇਖ ਕੇ ਪਾਣੀ ਵੀ ਹੁਣ ਘਬਰਾਉਂਦਾ ਹੂ। Punjab da eka ਦੇਖ ਕੇ ਪਾਣੀ ਵੀ ਹੁਣ ਘਬਰਾਉਂਦਾ ਹੂ। ਤੂੰ ਸੋਚਿਆ ਸਾਨੂੰ ਦੱਬ ਲਏਗਾ, ਵਾਰਿਸ ਅਸੀਂ ਸ਼ਹੀਦਾਂ ਦੇ, ਕਦੇ ਮਰਨੋਂ ਮੂਲ ਨਾ ਡਰੇ ਅਸੀਂ। ਹਿੰਮਤ ਸਾਡੀ ਫਰੋਲਣ ਦੇ, ਤੇਰੇ ਕਰਕੇ ਹੀ ਹੁਣ ਰਾਜਾਂ ਦਾ ਸਾਡੇ ਨਾਲ ਜ਼ਿਆਦਾ ਮੋਹ ਪਊ। Punjab da eka ਦੇਖ ਕੇ ਪਾਣੀ ਵੀ ਹੁਣ ਘਬਰਾਉਂਦਾ ਹੂ। Punjab da eka ਦੇਖ ਕੇ ਪਾਣੀ ਵੀ ਹੁਣ ਘਬਰਾਉਂਦਾ ਹੂ।